ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ khalsa, waheguru ਜੀ ਕੀ ਫਤਿਹ ਜੀ। ਆਪਾਂ ਕਹਿ ਦਿੰਨੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਵਿੱਚ 8 ਮਹੀਨੇ ਲੰਮਾ ਘੇਰਾ ਪਿਆ ਰਿਹਾ। ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਗੁਰੂ ਸਾਹਿਬ ਨੂੰ 8 ਮਹੀਨੇ ਲੰਮਾ ਘੇਰਾ ਪਿਆ ਕਿਉਂ? ਕੀ ਗੁਰੂ ਮਹਾਰਾਜ ਦੀ ਕਿਸੇ ਨਾਲ ਕੋਈ ਲਾਗ ਡਾਟ ਸੀ? ਕੋਈ ਵੱਟ ਬੰਨੇ ਦੀ ਲੜਾਈ ਸੀ? ਕੋਈ ਕਿਸੇ ਨਾਲ ਦੁਸ਼ਮਣੀ ਸੀ ਕਿ ਅਗਲਿਆਂ ਨੇ ਘਰ ਆ ਕੇ ਘੇਰ ਲਿਆ? ਇੱਥੇ ਆ ਕੇ ਅਸੀਂ ਉਸ ਪੱਖ ਨੂੰ ਛੱਡ ਜਾਂਦੇ ਹਾਂ ਜਿਸ ਪੱਖ ਨੂੰ ਸਭ ਤੋਂ ਜ਼ਿਆਦਾ ਅੱਗੇ ਲਿਆਉਣਾ ਚਾਹੀਦਾ ਸੀ। ਗੁਰੂ ਮਹਾਰਾਜ ਨੂੰ 8 ਮਹੀਨੇ ਲੰਮਾ ਘੇਰਾ ਪਿਆ ਕਿਉਂ? ਉਹ ਗੱਲ ਸਮਝਣ ਵਾਲੀ ਏ। ਅਸਲ ਵਿੱਚ ਸਾਡੇ ਤੇ ਤੁਹਾਡੇ ਵਰਗੇ ਦੱਬੇ ਤੇ ਕੁਚਲੇ, ਸਦੀਆਂ ਤੋਂ ਲਤਾੜੇ ਜਾਂਦੇ ਲੋਕਾਂ ਦੀ ਬਾਂਹ ਫੜਨ ਦਾ ਫੈਸਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਰ ਲਿਆ ਸੀ। ਮਹਾਰਾਜ ਜੀ ਨੇ ਆਖਿਆ ਸੀ, ਇਨ ਗਰੀਬ ਸਿੱਖਨ ਕੋ ਮੈਂ ਦੇਹੂੰ ਬਾਦਸ਼ਾਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਜਿਨ੍ਹਾਂ ਨੂੰ ਤੁਸੀਂ ਮਾੜੇ ਕਹਿੰਦੇ ਜੇ, ਨੀਵੇਂ ਕਹਿੰਦੇ ਜੇ, ਸ਼ੂਦਰ ਕਹਿੰਦੇ ਜੇ, ਕੰਮੀ ਕਹਿੰਦੇ ਜੇ, ਇਹਨਾਂ ਲੋਕਾਂ ਦੀ ਬਾਂਹ ਗੁਰੂ ਗੋਬਿੰਦ ਸਿੰਘ ਫੜ ਕੇ ਵਿਖਾਵੇਗਾ। ਹਿੰਦੂ ਰਾਜੇ ਕਹਿਣ ਲੱਗੇ, ਮਹਾਰਾਜ ਤੁਸੀਂ ਚੁੱਪ ਕਰਕੇ ਮੱਥੇ ਟਿਕਾਓ, ਚੜ੍ਹਾਵੇ ਚੜ੍ਹਾਓ, ਲੋਕਾਂ ਨੇ ਚੁੱਪ ਕਰਕੇ ਮੱਥੇ ਟੇਕੀ ਜਾਣੇ ਆ, ਚੜ੍ਹਾਵੇ ਚੜ੍ਹਾਈ ਜਾਣੇ ਆ, ਤੁਸੀਂ ਇਹਨਾਂ ਲੋਕਾਂ ਦੀ ਬਾਂਹ ਫੜ ਕੇ ਕੀ ਲੈਣਾ? ਪਾਤਸ਼ਾਹ ਗੁਰਦੇਵ ਨੇ ਆਖਿਆ, ਨਹੀਂ, ਜੇ ਮਾੜੇ ਦੀ ਬਾਂਹ ਅਸੀਂ ਨਹੀਂ ਫੜਾਂਗੇ ਤਾਂ ਫੜੇਗਾ ਕੌਣ? ਬਾਈ ਧਾਰ ਦੇ ਰਾਜੇ ਕਹਿਣ ਲੱਗੇ, ਮਹਾਰਾਜ ਜੇ ਮਾੜਿਆਂ ਦੇ ਨਾਲ ਤੁਰੋਗੇ ਤਾਂ ਨਤੀਜੇ ਭਿਆਨਕ ਹੋਣਗੇ। ਪਾਤਸ਼ਾਹ ਕਹਿਣ ਲੱਗੇ, ਇਹ ਤਾਂ ਹੁੰਦੀ ਆਈ ਆ, ਮਾੜੇ ਦੇ ਹੱਕ 'ਚ ਖਲੋ ਬੰਦੇ ਨੂੰ ਆਪਣੇ ਪੁੱਤ ਵੀ ਮਰਵਾਉਣੇ ਪੈ ਸਕਦੇ ਆ, ਆਪਣਾ ਘਰ ਵੀ ਬਰਬਾਦ ਕਰਵਾਉਣਾ ਪੈ ਸਕਦਾ ਏ। ਵੇਖੋ, ਮੇਰੇ ਦਾਤੇ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀ ਕਿ ਜਿੰਨਾ ਮਾੜੇ ਤੇ ਗਰੀਬ ਲੋਕਾਂ ਦੀ ਬਾਂਹ ਫੜਨ ਦਾ ਫੈਸਲਾ ਮੈਂ ਕੀਤਾ ਏ, ਜਦੋਂ ਮੈਂ ਇਹਨਾਂ ਦੇ ਹੱਕ 'ਚ ਖਲੋਣਾ ਏ ਤੇ ਜਿਹੜੀ ਧਿਰ ਉੱਤੇ ਬੈਠੀ ਏ, ਉਸ ਧਿਰ ਨੇ ਮੇਰੇ ਬੱਚਿਆਂ ਤੱਕ ਵੀ ਪਹੁੰਚਣਾ ਹੈ, ਉਸ ਧਿਰ ਨੇ ਮੇਰੇ ਮਾਂ-ਬਾਪ ਤੱਕ ਵੀ ਪਹੁੰਚਣਾ ਏ, ਉਸ ਧਿਰ ਨੇ ਮੇਰੇ ਪਰਿਵਾਰ ਤੱਕ ਵੀ ਪਹੁੰਚਣਾ ਏ। ਪਰ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਕੋਈ ਨਹੀਂ, ਮੈਂ ਪੁੱਤਾਂ ਦਾ ਦੁੱਖ ਝੱਲੂੰਗਾ, ਮੈਂ ਮਾਂ-ਬਾਪ ਦਾ ਦੁੱਖ ਝੱਲ ਲਵਾਂਗਾ, ਮੇਰਾ ਘਰ-ਬਾਰ ਉੱਜੜ ਗਿਆ, ਮੈਂ ਦੁੱਖ ਝੱਲ ਲਵਾਂਗਾ, ਪਰ ਜਿਨ੍ਹਾਂ ਮਾੜੇ ਲੋਕਾਂ ਦੀ ਬਾਂਹ ਫੜਨ ਦਾ ਫੈਸਲਾ ਮੈਂ ਕਰ ਲਿਆ ਏ, ਉਹਨਾਂ ਲੋਕਾਂ ਦੀ ਬਾਂਹ ਮੈਂ ਅੰਤਮ ਸਮੇਂ ਤੱਕ ਛੱਡਣ ਦਾ ਯਤਨ ਨਹੀਂ ਕਰਾਂਗਾ।
ਬਸ ਆਹ ਕਾਰਨ ਹੈ ਕਿ ਮਾੜੀ ਧਿਰ ਦੇ ਹੱਕ ਵਿੱਚ guru ਸਾਡਾ ਭੁਗਤਿਆ ਤੇ ਸਰਕਾਰਾਂ ਨੇ 8-8 ਮਹੀਨੇ ਤੱਕ ਲੰਮਾ ਘੇਰਾ ਪਾ ਕੇ ਦਿਖਾਇਆ। ਦੁਨੀਆ ਉੱਤੇ ਤਕੜੇ ਦੀ ਧਿਰ ਬਣ ਕੇ ਤਾਂ ਸਾਰੇ ਹੀ ਤੁਰ ਪੈਂਦੇ ਨੇ, ਪਤਾ ਤਾਂ ਉਦਣ ਲੱਗਦਾ ਜਿਸ ਦਿਨ ਬੰਦਾ ਧਰਮੀ ਬਣ ਕੇ ਮਾੜੇ ਦੀ ਧਿਰ ਵਿੱਚ ਭੁਗਤੇ। ਬਸ ਇਹੀ ਕਾਰਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਤੇ ਤੁਹਾਡੇ ਵਰਗੇ ਦੱਬੇ ਤੇ ਕੁਚਲੇ, ਸਦੀਆਂ ਤੋਂ ਲਤਾੜੇ ਜਾਂਦੇ ਲੋਕਾਂ ਦੇ ਹੱਕ ਵਿੱਚ ਖੜ੍ਹ ਗਏ। ਹਿੰਦੂ ਬਾਈ ਧਾਰ ਦੇ ਰਾਜੇ ਅਤੇ ਦਿੱਲੀ ਦਰਬਾਰ ਨੇ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਿਵਾਰ ਸਮੇਤ 8 ਮਹੀਨੇ ਅਨੰਦਪੁਰ ਸਾਹਿਬ ਨੂੰ ਲੰਮਾ ਘੇਰਾ ਪਾ ਕੇ ਰੱਖਿਆ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।